ਅੱਜ ਹੁਸ਼ਿਆਰਪੁਰ ਦੇ ਗੌਰਮੈਂਟ ਕਾਲਜ ਵਿਖੇ ਅੰਬੇਦਕਰ ਫੋਰਸ ਪੰਜਾਬ ਦੇ ਪ੍ਰਧਾਨ ਅਨਿਲ ਕੁਮਾਰ ਬਾਘਾ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਗੌਰਮੈਂਟ ਕਾਲਜ ਦੇ ਵਿੱਚ ਕੁਝ ਪੰਤਾਲੀ ਸੌ ਦੇ ਕਰੀਬ ਬੱਚੇ ਹਨ, ਜਿਨ੍ਹਾਂ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਾਰੀ ਨਾ ਹੋਣ ਕਾਰਨ ਕਾਲਜ ਵੱਲੋਂ ਉਹਨਾਂ ਨੂੰ ਸਰਟੀਫਿਕੇਟ ਨਹੀਂ ਦਿੱਤੇ ਜਾ ਰਹੇ। ਉਹਨਾਂ ਵੱਲੋਂ ਕੀਤੇ ਗਏ ਸੰਘਰਸ਼ ਤੋਂ ਬਾਅਦ ਉਹਨਾਂ ਨੇ ਹਾਈ ਕੋਰਟ ਵਿੱਚ ਇੱਕ ਕੇਸ ਲਗਾਇਆ ਸੀ, ਜਿਸ ਦੇ ਤਹਿਤ ਸੁਣਵਾਈ ਤੋਂ ਬਾਅਦ ਅੱਜ ਕਾਲਜ ਨੂੰ ਸਰਕਾਰ ਵੱਲੋਂ ਕੁੱਲ ਰਕਮ ਦੀ ਕੁਝ ਪਰਸੈਂਟ ਰਕਮ ਜਾਰੀ ਕਰ ਦਿੱਤੀ ਗਈ, ਜਿਸ ਤੋਂ ਬਾਅਦ ਬੱਚਿਆਂ ਦੇ ਸਰਟੀਫਿਕੇਟ ਜਾਰੀ ਕੀਤੇ ਗਏ।
ਦੇਖੋ, ਇਹ ਸਾਰੇ ਸਟੂਡੈਂਟ ਉਹ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅੰਡਰ ਜਿਹੜੇ ਗਵਰਨਮੈਂਟ ਕਾਲਜ ਸਟੱਡੀ ਕਰਦੇ ਸੀਗੇ, ਔਰ ਇਹ ਜਿਹੜੇ ਸਟੂਡੈਂਟ ਸੀਗੇ, ਇਹਨਾਂ ਨੇ ਸੋਲਾਂ ਤੋਂ ਸਟਾਰਟ ਕੀਤੀ ਸਟੱਡੀ ਆਪਣੀ। ਕਈ ਸੋਲਾਂ ਅਠਾਰਾਂ ਆ, ਕਈ ਸਤਾਰਾਂ ਉੱਨੀ ਬੈਚ ਦੇ ਹੈਗੇ ਆ, ਕਈ ਉੱਨੀ ਇੱਕੀ ਬੈਚ ਦੇ ਹੈਗੇ ਆ। ਮਤਲਬ ਬਹੁਤ ਸਾਰੇ ਸਟੂਡੈਂਟ ਇਹੋ ਜਿਹੇ ਜਿਨ੍ਹਾਂ ਨੂੰ ਜਿਹੜੇ ਗਵਰਨਮੈਂਟ ਕਾਲਜ ਤੋਂ ਪਾਸ ਆਊਟ ਤਾਂ ਹੋ ਚੁੱਕੇ ਆ, ਪਰ ਜਿਹੜੀਆਂ ਇਹਨਾਂ ਦੀਆਂ ਡਿਗਰੀਆਂ ਹੈਗੀਆਂ ਉਹ ਛੇ ਛੇ ਸੱਤ ਸੱਤ ਸਾਲਾਂ ਤੋਂ, ਅੱਠ ਅੱਠ ਸਾਲਾਂ ਤੋਂ ਜਿਹੜੀਆਂ ਇਹਨਾਂ ਨੂੰ ਨਹੀਂ ਮਿਲੀਆਂ ਸੀਗੀਆਂ। ਔਰ ਇਹਨਾਂ ਬੱਚਿਆਂ ਨੇ ਕਾਫੀ ਮਤਲਬ ਕਾਲਜ ਦੇ ਚੱਕਰ ਵੀ ਲਾਏ ਡਿਗਰੀ ਲੈਣ ਲਈ, ਪਰ ਇਹਨਾਂ ਨੂੰ ਜਿਹੜੀਆਂ ਡਿਗਰੀਆਂ ਨਹੀਂ ਮਿਲੀਆਂ ਔਰ ਇਹਨਾਂ ਦੇ ਕੋਲੋਂ ਵਾਰ-ਵਾਰ ਜਿਹੜੀ ਫੀਸ ਦੀ ਮੰਗ ਕੀਤੀ ਗਈ, ਜਦਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅੰਦਰ ਇਹ ਰੂਲ ਆ ਕਿ ਕਿਸੇ ਵੀ ਬੱਚੇ ਦੇ ਕੋਲੋਂ ਜਿਹੜਾ ਇਹਦੇ ਲਈ ਐਲੀਜੀਬਲ ਹੈਗਾ, ਉਹਦੇ ਕੋਲ ਕਿਸੇ ਵੀ ਬੱਚੇ ਦੇ ਕੋਲੋਂ ਜਿਹੜੀ ਫੀਸ ਆ ਉਹ ਨਹੀਂ ਲਈ ਜਾਣੀ ਸੀਗੀ। ਪਰ ਇਹਨਾਂ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਕੇ ਘੱਟੋ ਘੱਟ ਸੌ ਪਰਸੈਂਟ ਵਿੱਚੋਂ ਪੰਜਾਹ ਪਰਸੈਂਟ ਬੱਚਿਆਂ ਕੋਲੋਂ ਫੀਸ ਲਈ ਵੀ ਗਈ ਆ ਜਿਹੜੇ ਡੀਐਮਸੀ ਲੈ ਗਏ ਸੀ, ਪਰ ਬਹੁਤ ਸਾਰੇ ਬੱਚੇ ਇਹੋ ਜਿਹੇ ਵੀ ਸੀਗੇ ਜਿਹੜੇ ਫੀਸ ਨਹੀਂ ਦੇ ਸਕਦੇ ਸੀਗੇ। ਜਦੋਂ ਇਹ ਮੁੱਦਾ ਸਾਡੇ ਕੋਲ ਆਇਆ ਤੇ ਅਸੀਂ ਬਹੁਜਨ ਕ੍ਰਾਂਤੀ ਮੰਚ ਵੱਲੋਂ ਇੱਕ ਸੌ ਛੇ ਦਿਨ ਜਿਹੜਾ ਮਿੰਨੀ ਸੈਕਟਰੀਏਟ ਦੇ ਬਾਹਰ ਧਰਨਾ ਲਾਇਆ ਡੇ ਨਾਈਟ, ਔਰ ਸਾਰੇ ਬੱਚਿਆਂ ਨੂੰ ਕਾਲਸ ਕਰਕੇ ਆਪਾਂ ਗਰੁੱਪ ਬਣਾਇਆ, ਇਕੱਠੇ ਕੀਤਾ ਔਰ ਇੱਕ ਸੌ ਛੇ ਦਿਨ ਅਸੀਂ ਐਜੀਟੇਸ਼ਨ ਜਿਹੜੀ ਆ ਉਹ ਚਲਾਈ ਆ। ਪੰਦਰਾਂ ਅਗਸਤ ਨੂੰ ਅਸੀਂ ਗੁਲਾਮੀ ਦਿਵਸ ਮਨਾਇਆ, ਜਿਹਦੇ ਵਿੱਚ ਨਿਊਡ ਮਾਰਚ ਵੀ ਕੱਢਿਆ ਗਿਆ। ਔਰ ਜਦੋਂ ਸਾਡੀ ਐਜੀਟੇਸ਼ਨ ਦੌਰਾਨ ਜਿਹੜੇ ਪ੍ਰਾਈਵੇਟ ਕਾਲਜ ਸੀਗੇ, ਉਹਨਾਂ ਦੀ ਜਿਹੜੀਆਂ ਡਿਗਰੀਆਂ ਸੀਗੀਆਂ ਉਹ ਅਸੀਂ ਲੈ ਲਈਆਂ ਸੀਗੀਆਂ, ਉਹਨਾਂ ਦੀ ਡਿਗਰੀਆਂ ਮਿਲ ਗਈਆਂ ਸੀਗੀਆਂ, ਪਰ ਜਿਹੜੇ ਸਰਕਾਰੀ ਕਾਲਜ ਸੀਗੇ ਪੰਜਾਬ ਦੇ, ਉਹਨਾਂ ਦਾ ਜਿਹੜਾ ਮੁੱਦਾ ਵੱਡਾ ਸੀਗਾ, ਇਹਨਾਂ ਨੇ ਜਿਹੜੇ ਡੀਐਮਸੀ ਉਹ ਯੂਨੀਵਰਸਿਟੀ ਰੋਕੇ ਸੀ ਪੰਜਾਬ ਯੂਨੀਵਰਸਿਟੀ ਨੇ। ਫਿਰ ਅਸੀਂ ਇਹਦੇ ਲਈ ਮਾਣਯੋਗ ਹਾਈ ਕੋਰਟ ਦੇ ਵਿੱਚ ਸਟੂਡੈਂਟਸ ਦਾ ਗਰੁੱਪ ਬਣਾ ਕੇ ਹਾਈ ਕੋਰਟ 'ਚ ਰਿਟ ਲਗਾਈ, ਜਿਹੜੀ ਪ੍ਰਧਾਨਗੀ ਉੱਥੇ ਐਡਵੋਕੇਟ ਰਜੇਸ਼ ਕੁਮਾਰ ਜੀ ਨੇ ਕੀਤੀ। ਔਰ ਅਸੀਂ ਜਿਹੜਾ ਹਾਈ ਕੋਰਟ 'ਚ ਕੇਸ ਲਗਾਇਆ ਸੀ, ਅਸੀਂ ਉਹ ਜਿੱਤਿਆ। ਔਰ ਹਾਈ ਕੋਰਟ ਦੇ ਕੇਸ ਜਿੱਤਣ ਦੇ ਬਾਅਦ ਜਿਹੜੀਆਂ ਡਿਗਰੀਆਂ ਇਹਨਾਂ ਦੀਆਂ ਸਾਰੀਆਂ ਰਿਲੀਜ਼ ਹੋਈਆਂ, ਔਰ ਜਿਹਦੇ ਵਿੱਚ ਸਰਕਾਰੀ ਕਾਲਜ ਹੁਸ਼ਿਆਰਪੁਰ ਦੀਆਂ ਪੰਤਾਲੀ ਸੌ ਜਿਹੜੇ ਡੀਐਮਸੀ ਆ ਉਹ ਇੱਥੇ ਆ ਗਏ ਆ, ਜਿਹਦੇ ਵਿੱਚੋਂ ਅੱਜ ਕਾਫੀ ਸਟੂਡੈਂਟ ਜਿਹੜੇ ਆ ਉਹ ਡੀਐਮਸੀ ਲੈਣ ਗਵਰਨਮੈਂਟ ਕਾਲਜ 'ਚ ਪਹੁੰਚੇ ਆ।
ਕਿੱਦਾਂ ਦੇ ਤੇ ਇੱਕ ਪਾਸੇ ਤਾਂ ਸਰਕਾਰ ਐਜੂਕੇਸ਼ਨ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਦੀ ਹੈ, ਦੂਜੇ ਪਾਸੇ ਜੇਕਰ ਇਹਨਾਂ ਦਾ ਦੇਖਿਆ ਜਾਵੇ ਤਾਂ ਤੁਹਾਨੂੰ ਕੋਰਟ ਦਾ ਰੁਖ ਕਰਨਾ ਪਿਆ। ਜੇਕਰ ਸਰਕਾਰ ਤੁਹਾਡੀ ਸੁਣਦੀ ਤਾਂ ਤੁਹਾਨੂੰ ਇੱਧਰ ਦੀ ਤਰਫ ਨਹੀਂ ਜਾਣਾ ਪੈਣਾ ਸੀ।
ਦੇਖੋ, ਸਰਕਾਰ ਜਾਂ ਕੋਈ ਵੀ ਇੰਸਟੀਚਿਊਟ ਜਾਂ ਕਾਲਜਸ ਵਗੈਰਾ, ਕਿਸੇ ਨੂੰ ਸਟੂਡੈਂਟ ਦੀ ਕੋਈ ਨਹੀਂ ਪਈ ਹੋਈ ਹੈ, ਸਾਰੇ ਆਪਣੇ ਆਪਣੇ ਇੱਕ ਮਤਲਬ ਦੇ ਹੈਗੇ ਆ। ਦੂਸਰੀ ਗੱਲ ਕੀ ਹੈ ਕਿ ਦੋਸ਼ ਸਾਰੇ ਪਾਸੇ ਆ। ਜਿਹੜੇ ਦੂਸਰੇ ਕਾਲਜਸ ਹੈਗੇ, ਸਰਕਾਰਾਂ ਉਹ ਬੱਚਿਆਂ ਨੂੰ ਪੜ੍ਹਾਉਣਾ ਨਹੀਂ ਚਾਹੁੰਦੀਆਂ ਔਰ ਜਿਹੜੇ ਬੱਚੇ ਆ ਉਹ ਆਪਣੇ ਹੱਕਾਂ ਲਈ ਲੜਨਾ ਨਹੀਂ ਚਾਹੁੰਦੇ। ਬੜੀ ਮੁਸ਼ਕਲ ਨਾਲ ਅਸੀਂ ਵੀ ਬੱਚਿਆਂ ਨੂੰ ਇਕੱਠੇ ਕੀਤਾ। ਇਕੱਠੇ ਕਰਨ ਤੋਂ ਬਾਅਦ ਵਿੱਚ ਅਸੀਂ ਉਹਨੂੰ ਲੜਨ ਦੇ ਲਈ ਪ੍ਰੇਰਿਤ ਕੀਤਾ, ਕਿਉਂਕਿ ਹੁਣ ਦੇਖੋ, ਚਲੋ ਅਸੀਂ ਆਹ ਕੇਸ ਤਾਂ ਜਿੱਤ ਲਿਆ। ਤਾਂ ਹੁਣੇ ਹੁਣੇ ਮੈਨੂੰ ਪਿਛਲੇ ਸੈਚਰਡੇ ਮੈਨੂੰ ਕਾਲ ਆਈ। ਦੋ ਕਾਲਜ ਸੀਗੇ, ਚਲੋ ਮੈਂ ਉਹਨਾਂ ਦਾ ਨਾਮ ਤਾਂ ਨਹੀਂ ਲੈਂਦਾ, ਨਰਸਿੰਗ ਕਾਲਜ ਸੀਗੇ, ਕਿਉਂਕਿ ਜਿਹੜੀ ਮੈਂ ਗੱਲ ਦੱਸਣ ਜਾ ਰਿਹਾ ਬਹੁਤ ਵੱਡੀ ਆ, ਪਰ ਹਲੇ ਚਲੋ ਇਹਨੂੰ ਪਬਲਿਸ਼ ਜਿਹੜੀ ਪਬਲਿਕਲੀ ਬਾਅਦ ਵਿੱਚ ਕਰਾਂਗੇ ਇਹਨੂੰ, ਪਰ ਕਾਲਜਾਂ ਨੂੰ ਉਹਦੇ ਬਾਰੇ ਚ ਮੈਂ ਤੁਹਾਨੂੰ ਗੱਲ ਦੱਸਦਾ। ਦੋ ਕਾਲਜਾਂ ਦੇ ਮੈਨੂੰ ਫੋਨ ਆਏ ਸਟੂਡੈਂਟਸ ਦੇ, ਉਹ ਕਹਿੰਦੇ ਸਰ ਸਾਡੇ ਨਾ ਮਤਲਬ ਐਗਜ਼ਾਮ ਹੈਗਾ, ਪੋਸਟ ਮੈਟ੍ਰਿਕ ਵਾਲੇ ਬੱਚਿਆਂ ਦੇ ਮੈਨੂੰ ਫੋਨ ਆਏ, ਕਹਿੰਦੇ ਸਾਡੇ ਮੰਡੇ ਨੂੰ ਐਗਜ਼ਾਮ ਆ। ਤੇ ਸੈਚਰਡੇ ਇੱਕ ਦਾ ਸਵੇਰੇ ਫੋਨ ਆਇਆ ਮੈਨੂੰ ਕਿ ਸਰ ਸਾਨੂੰ ਰੋਲ ਨੰਬਰ ਨਹੀਂ ਦਿੰਦੇ। ਮੈਂ ਕਿਹਾ ਚਲੋ ਤੁਸੀਂ ਆਪਣੇ ਕਾਲਜ ਗੱਲ ਕਰਾਓ। ਮੈਂ ਕਾਲਜ ਗੱਲ ਕੀਤੀ ਤੇ ਮੈਂ ਕਿਹਾ ਚਲੋ ਤੁਸੀਂ ਇਹਨਾਂ ਨੂੰ ਰੋਲ ਨੰਬਰ ਦਿਵੋ। ਫਿਰ ਉਹਨਾਂ ਨੇ ਕਹਿੰਦੇ ਕਿ ਮੰਡੇ ਮਾਰਨਿੰਗ ਤੁਸੀਂ ਰੋਲ ਨੰਬਰ ਲੈ ਲਿਓ। ਔਰ ਦੂਸਰੇ ਕਾਲਜ ਵਿੱਚ ਵੀ ਮੈਨੂੰ ਕਾਲ ਆਈ, ਉਹਨਾਂ ਨੇ ਵੀ ਇਹੀ ਗੱਲ ਕੀਤੀ ਕਿ ਸਾਨੂੰ ਮਤਲਬ ਦੋ ਵਜੇ ਕਾਲ ਆਈ ਕਿ ਸਾਨੂੰ ਰੋਲ ਨੰਬਰ ਨਹੀਂ ਦਿੰਦੇ, ਮੰਡੇ ਨੂੰ ਸਾਡਾ ਐਗਜ਼ਾਮ ਆ। ਉੱਥੇ ਵੀ ਗੱਲ ਕੀਤੀ, ਉੱਥੇ ਹੀ ਆਪ ਪਹੁੰਚੇ ਤੇ ਉਹ ਕਹਿੰਦੇ ਕਿ ਮੰਡੇ ਨੂੰ ਅਸੀਂ ਜਿਹੜੇ ਰੋਲ ਨੰਬਰ ਆ ਉਹ ਦੇ ਦੇਵਾਂਗੇ। ਇਸੇ ਹੀ ਸੈਚਰਡੇ ਦੀ ਗੱਲ ਆ, ਨਰਸਿੰਗ ਕਾਲਜ ਦੀ ਗੱਲ ਕਰ ਰਹੇ ਹਾਂ। ਔਰ ਬਾਅਦ ਵਿੱਚ ਡਿਟੇਲ ਚ ਚਲੋ ਰੋਲ ਨੰਬਰ ਉਹਨਾਂ ਨੇ ਦੇ ਦਿੱਤੇ, ਸਟੂਡੈਂਟ ਦੇ ਐਗਜ਼ਾਮ ਹੋ ਰਹੇ ਸੀਗੇ। ਉਹਨਾਂ ਸਟੂਡੈਂਟਸ ਨੇ ਮੈਨੂੰ ਗੱਲ ਦੱਸੀ ਕਿ ਅਸੀਂ ਸਾਡੇ ਕੋਲ ਇੱਥੇ ਫੀਸ ਵੀ ਲੈ ਰਹੇ ਆ, ਔਰ ਕਿੱਡੀ ਵੱਡੀ ਗੱਲ, ਉਹ ਕਹਿੰਦੇ ਕਿ ਸਾਡੇ ਕੋਲੋਂ ਇਹਨਾਂ ਨੇ ਨਕਲ ਮਰਾਉਣ ਦੇ ਲਈ ਨਕਲ ਮਰਾਉਣ ਦੇ ਲਈ ਸਾਡੇ ਕੋਲ ਚਾਰ ਚਾਰ ਹਜ਼ਾਰ ਰੁਪਏ ਪਰ ਸਟੂਡੈਂਟ ਲਿਆ, ਐਸਸੀ ਔਰ ਜਨਰਲ ਸਾਰਿਆਂ ਕੋਲ, ਪੂਰੀ ਕਲਾਸ ਦੇ ਕੋਲੋਂ। ਕਿ ਉਹ ਕਹਿੰਦੇ ਕਿ ਤੁਸੀਂ ਤੁਹਾਨੂੰ ਨਕਲ ਮਰਾਵਾਂਗੇ, ਨਹੀਂ ਤਾਂ ਤੁਸੀਂ ਫੇਲ ਹੋ ਜਾਣਾ। ਚਾਰ ਚਾਰ ਹਜ਼ਾਰ ਰੁਪਏ ਪਰ ਸਟੂਡੈਂਟ ਕੋਲੋਂ ਲਿਆ ਇੱਕ ਜਿੱਦਾਂ ਸਮੈਸਟਰ ਵਾਈਜ਼। ਔਰ ਜਿਹੜੇ ਪਿਛਲੇ ਸਮੈਸਟਰ ਦੇ ਸੀਗੇ ਉਹਨਾਂ ਦੇ ਕੋਲੋਂ ਲਿਆ ਅੱਠ ਅੱਠ ਹਜ਼ਾਰ ਰੁਪਇਆ ਪਰ ਸਟੂਡੈਂਟ। ਔਰ ਟੋਟਲ ਇੱਕ ਬੈਚ, ਇੱਕ ਕਾਲਜ, ਨਰਸਿੰਗ ਕਾਲਜ ਦਾ ਪੈਸਾ ਬਣਿਆ ਬਾਰਾਂ ਸਾਢੇ ਬਾਰਾਂ ਲੱਖ ਰੁਪਇਆ ਨਕਲ ਮਰਾਉਣ ਦਾ ਲਿਆ। ਔਰ ਉਹਨਾਂ ਸਟੂਡੈਂਟਸ ਨੇ ਕਿਹਾ, ਦੇਖੋ ਕਿੱਡੀ ਵੱਡੀ ਗੱਲ ਆ ਕਿ ਤੁਸੀਂ ਕਿਸੇ ਸਟੂਡੈਂਟਸ ਨੂੰ ਕਹਿ ਰਹੇ ਤੁਹਾਨੂੰ ਨਕਲ ਮਰਾਵਾਂਗੇ ਔਰ ਤੁਸੀਂ ਪਾਸ ਹੋ ਜਾਓਗੇ, ਔਰ ਸਟੂਡੈਂਟ ਬੇਫਿਕਰੇ ਹੋ ਗਏ, ਉਹਨਾਂ ਨੇ ਪੈਸੇ ਦੇ ਦਿੱਤੇ, ਔਰ ਜਦੋਂ ਪੇਪਰ ਪਾਉਣ ਪਹੁੰਚੇ ਤਾਂ ਉਹਨਾਂ ਨੂੰ ਹਿੱਲਣ ਵੀ ਨਹੀਂ ਦਿੱਤਾ ਗਿਆ।
ਤੇ ਪ- ਕਿੱਦਾਂ ਦੇ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਰਪਸ਼ਨ ਖਤਮ ਕਰਾਂਗੇ, ਜੇਕਰ ਕਾਲਜਾਂ ਦੇ ਉੱਤੇ ਕਰਪਸ਼ਨ ਦੇ ਲਾ ਕੇ ਤਾਂ ਉਹਨਾਂ ਦੇ ਬੱਚਿਆਂ ਨੇ ਗਾਂਹ ਤਾਂ ਵੀ ਇਹੀ ਚੀਜ਼ ਨੂੰ ਐਜੂਕੇਸ਼ਨ ਲੱਗਦਾ ਨਹੀਂ ਕਿ ਆਪ ਕਰਪਸ਼ਨ ਦੇ ਕੇ ਤੇ ਅੱਗੇ ਵੀ ਕਰਪਸ਼ਨ ਹੀ ਕਰਨਗੇ?
ਦੇਖੋ, ਜਿਹੜੇ ਕਾਲਜ ਉਹ ਬੇਫਿਕਰੇ ਆ, ਕਾਲਜ ਨੂੰ ਪਤਾ ਕਿ ਸਰਕਾਰ ਨੇ ਉਹਨਾਂ ਖਿਲਾਫ ਕੋਈ ਐਕਸ਼ਨ ਨਹੀਂ ਲੈਣਾ। ਕਾਲਜਾਂ ਨੂੰ ਪਤਾ ਸਰਕਾਰ ਨੇ ਉਹਨਾਂ ਖਿਲਾਫ ਐਕਸ਼ਨ ਲੈਣਾ ਨਹੀਂ। ਜਿਹੜੇ ਸਟੂਡੈਂਟ ਉਹ ਬੋਲ ਨਹੀਂ ਸਕਦੇ। ਹੁਣ ਜਿਹੜੇ ਸਟੂਡੈਂਟਸ ਆ, ਮੈਂ ਉਹਨਾਂ ਨੂੰ ਕਿਹਾ ਤੁਸੀਂ ਬੋਲੋਗੇ ਅੱਗੇ? ਸਰ ਜੇ ਅਸੀਂ ਇਕੱਲੇ ਬੋਲਾਂਗੇ ਸਾਡੇ ਐਕਸ਼ਨ ਆਇਆ ਨਾ। ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਤੁਸੀਂ ਬਾਕੀ ਸਟੂਡੈਂਟ ਨਾਲ ਗੱਲ ਕਰੋ, ਬਾਕੀ ਤੁਹਾਡੇ ਪਿੱਛੇ ਅਸੀਂ ਖੜੇ ਆ। ਹੁਣ ਗੱਲ ਕੀ, ਜਿਹੜੀ ਜਿਹੜੇ ਕਾਲਜਸ ਹੈਗੇ ਆ, ਤੁਹਾਨੂੰ ਪਤਾ ਜਿਨ੍ਹਾਂ ਦੇ ਕਾਲਜਸ ਹੈਗੇ, ਇੰਸਟੀਚਿਊਟ ਹੈਗੇ, ਉਹ ਬਹੁਤ ਅਮੀਰ ਔਰ ਵੱਡੇ ਲੋਕ ਹੈਗੇ ਆ ਔਰ ਸਰਕਾਰ ਨੂੰ ਉਹ ਫੰਡਿੰਗ ਦਿੰਦੇ ਆ। ਇਸ ਕਰਕੇ ਸਰਕਾਰ ਉਹਨਾਂ ਦੇ ਅਗੇਂਸਟ ਨਹੀਂ ਜਾਂਦੀ, ਉਹਨਾਂ ਦੇ ਕੋਈ ਐਕਸ਼ਨ ਨਹੀਂ ਹੁੰਦਾ। ਇਸ ਕਰਕੇ ਜਿਹੜੀ ਸਾਰੀ ਕਰਪਸ਼ਨ ਆ ਉਹ ਇਸੇ ਕਰਕੇ ਜਿਹੜੀ ਕਰਪਸ਼ਨ ਫੈਲਦੀ ਹੈ। ਗੱਲ ਫਿਰ ਉੱਥੇ ਆ ਗਈ, ਜਿਹੜੇ ਕਾਲਜਸ ਦੇ ਜਿਹੜੇ ਕਾਲਜਾਂ ਵਾਲੇ ਆ ਹਨਾ, ਉਹ ਸਟੂਡੈਂਟ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ ਜਾਂ ਉਹਨਾਂ ਉਹਨਾਂ ਨੂੰ ਸਿਰਫ ਲੁੱਟਣਾ ਚਾਹੁੰਦੇ ਆ। ਜਿਹੜੇ ਸਟੂਡੈਂਟ ਉਹ ਵਿਚਾਰੇ ਡਰਦੇ ਬੋਲਦੇ ਨਹੀਂਗੇ ਹਨਾ। ਇਦਾਂ ਦਾ ਪੂਰਾ ਸਿਸਟਮ ਬਣਿਆ ਹੋਇਆ ਐਜੂਕੇਸ਼ਨ ਦੇ ਨਾਲ। ਪਰ ਫਿਰ ਵੀ ਅੱਜ ਚਲੋ ਮਾਣਯੋਗ ਹਾਈ ਕੋਰਟ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਨਾਂ ਬੱਚਿਆਂ ਦੇ ਜਿਹੜੀ ਗੱਲ ਆ ਉਹ ਸੁਣੀ ਆ ਔਰ ਇਹਨਾਂ ਦੀ ਮਜਬੂਰੀ ਨੂੰ ਸਮਝਦੇ ਹੋਏ ਇਹਨਾਂ ਜਿਹੜੇ ਡੀਐਮਸੀ ਆ ਉਹ ਇਹਨਾਂ ਨੂੰ ਜਿਹੜੇ ਆ ਉਹ ਲਾਗੂ ਕਰਵਾਏ। ਜੈ ਭੀਮ, ਜੈ ਭਾਰਤ।
ਮੈਨੂੰ ਬਹੁਤ ਖੁਸ਼ੀ ਹੋਇਆ ਕਿ ਅੱਜ ਮੇਰੇ ਜੋ ਡੀਐਮਸੀ ਜੋ ਛੇ ਸਾਲ ਤੋਂ ਪਹਿਲਾਂ ਇੱਥੇ ਗਵਰਨਮੈਂਟ ਕਾਲਜ ਤੇ ਫਸੇ ਹੋਏ ਸੀ, ਉਹ ਅੱਜ ਮਿਲੇ ਗਏ। ਉਹ ਇਹ ਸਭ ਹੋਇਆ ਇਹਨਾਂ ਅਨਿਲ ਕੁਮਾਰ ਸਰ ਤੇ ਐਡਵੋਕੇਟ ਰਜੇਸ਼ ਕੁਮਾਰ ਸਰ ਦੀ ਬਦੌਲਤ।
ਸਰ, ਪਹਿਲਾਂ ਤੇ ਜਦੋਂ ਅਸੀਂ ਸਟੱਡੀ ਕੰਪਲੀਟ ਕੀਤੀ ਹੈ, ਸਟੱਡੀ ਦੇ ਬਾਅਦ ਸਾਨੂੰ ਅੱਗੇ ਕੋਈ ਫਿਊਚਰ ਨਹੀਂ ਸੀ ਦਿਸ ਰਿਹਾ, ਕਿਉਂਕਿ ਸਾਡੇ ਜੋ ਵੀ ਡੀਐਮਸੀ ਸੀ, ਡਿਗਰੀ ਸੀ, ਉਹ ਇੱਥੇ ਰੁਕੇ ਹੋਏ ਸੀ ਯੂਨੀਵਰਸਿਟੀ ਵਿੱਚ। ਉਸ ਤੋਂ ਬਾਅਦ ਜਦੋਂ ਅਸੀਂ ਆਪਣਾ ਕੋਈ ਜੋਬ ਲਈ ਜਾਂ ਕੋਈ ਹਾਇਰ ਸਟੱਡੀ ਲਈ ਅਪਲਾਈ ਕਰਨਾ ਸੀ ਤੇ ਸਾਨੂੰ ਉਹ ਡੀਐਮਸੀ ਤੇ ਡਿਗਰੀ ਬਾਰੇ ਕਰਕੇ ਉਹ ਨਹੀਂ ਮਿਲ ਰਹੇ ਸੀ, ਜਿਸ ਤੋਂ ਬਾਅਦ ਅਸੀਂ ਅਨਿਲ ਕੁਮਾਰ ਸਰ ਜੀ ਨਾਲ ਰਾਬਤਾ ਕੀਤੀ। ਉਸ ਤੋਂ ਬਾਅਦ ਇੱਕ ਸੌ ਛੇ ਦਿਨ ਸੈਕਟਰੀਏਟ ਦੇ ਬਾਹਰ ਧਰਨਾ ਲਗਾਇਆ ਗਿਆ ਤੇ ਜਿਸ ਤੋਂ ਬਾਅਦ ਕੁਝ ਤਾਂ ਕਾਲਜਾਂ ਦੇ ਡੀਐਮਸੀ ਮਿਲ ਗਏ। ਬਾਅਦ ਵਿੱਚ ਸਾਡੇ ਜੋ ਗਵਰਨਮੈਂਟ ਕਾਲਜ ਸੀ, ਉਹਨਾਂ ਦੇ ਵੀ ਜੋ ਫਸੇ ਹੋਏ ਸੀ ਡੀਐਮਸੀ, ਉਹ ਨਹੀਂ ਦਿੱਤੇ ਗਏ। ਬਾਅਦ ਵਿੱਚ ਰਜੇਸ਼ ਕੁਮਾਰ ਸਰ ਤੇ ਅਨਿਲ ਸਰ ਜੀ ਨੇ ਹਾਈ ਕੋਰਟ ਦੇ ਵਿੱਚ ਰਿਟ ਲਗਾਉਣ ਤੋਂ ਬਾਅਦ ਜੋ ਸਾਡੇ ਅੱਜ ਡੀਐਮਸੀ ਮਿਲ ਗਏ। ਸੋ ਸਰ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਮੈਂ ਦਿਲੋਂ thanks ਕਰਦਾ ਐਡਵੋਕੇਟ ਰਜੇਸ਼ ਕੁਮਾਰ ਤੇ ਅਨਿਲ ਬਾਘਾ ਸਰ the.
ਕਿੱਦਾਂ ਮਹਿਸੂਸ ਕਰ
Thank you.
ਹਾਂਜੀ, ਇਸ ਵਿੱਚ ਦੇਖੋ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਮੈਂ ਹੀ ਨਹੀਂ, ਬਹੁਤ ਸਾਰੇ ਸਟੂਡੈਂਟਸ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਨਾ ਮੇਰੇ ਪਿੱਛੇ ਨੇ, ਤੇ ਸਾਰਿਆਂ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਹੈ। ਕੋਈ ਦੋ ਹਜ਼ਾਰ ਅਠਾਰਾਂ ਤੋਂ ਪਾਸ ਆਊਟ ਹੋਇਆ, ਕੋਈ ਦੋ ਹਜ਼ਾਰ ਉੱਨੀ ਦੇ ਵਿੱਚ, ਕੋਈ ਵੀਹ ਦੇ ਵਿੱਚ। ਤਾਂ ਸਾਰੇ ਕੀ ਹੈ ਕਿ ਆਪਣੇ ਡੀਐਮਸੀ ਔਰ ਡਾਕੂਮੈਂਟਸ ਦੇ ਰਿਗਾਰਡਿੰਗ ਹੀ ਪਰੇਸ਼ਾਨ ਸੀਗੇ, ਸਫਰ ਕਰ ਰਹੇ ਸੀਗੇ, ਕਿਸੇ ਪਾਸੇ ਉਹਨਾਂ ਨੂੰ ਜੌਬ ਨਹੀਂ ਮਿਲ ਰਹੀ ਸੀ। ਤਾਂ ਅੱਜ ਜੋ ਸਾਨੂੰ ਡਾਕੂਮੈਂਟਸ ਮਿਲੇ, ਸਾਡੀਆਂ ਡਿਗਰੀਜ਼ ਮਿਲੀਆਂ ਆ, ਉਹਦੇ ਲਈ ਅਸੀਂ ਸਾਰੇ ਬਹੁਤ ਹੀ ਧੰਨਵਾਦ ਕਰਦੇ ਹਾਂ ਅਨਿਲ ਬਾਘਾ ਸਰ ਦਾ ਔਰ ਰਜੇਸ਼ ਕੁਮਾਰ ਸਰ ਜੀ ਦਾ, ਜਿਨ੍ਹਾਂ ਨੇ ਕਿ ਅਨਿਲ ਬਾਘਾ ਸਰ ਨੇ ਜੀ ਕਿ ਇੱਕ ਸੌ ਛੇ ਦਿਨ ਜਿਹੜਾ ਹੈ ਕਿ ਸਟ੍ਰਾਈਕ ਲਗਾਈ ਹੈ ਨਾ, ਧਰਨਾ ਲਗਾ ਕੇ ਰੱਖਿਆ ਇੱਕ ਸਾਡੇ ਡਾਕੂਮੈਂਟਸ ਦੇ ਖਾਤਰ, ਔਰ ਉਸ ਤੋਂ ਅੱਗੇ ਜੋ ਪ੍ਰੋਸੈਸ ਚੱਲਿਆ ਹੈ, ਉਹਨੂੰ ਸੰਭਾਲਿਆ ਹੈ ਰਾਜੇਸ਼ ਕੁਮਾਰ ਸਰ ਜੀ ਨੇ, ਜੋ ਕਿ ਸਾਡੇ ਐਡਵੋਕੇਟ ਸੀਗੇ। ਠੀਕ ਹੈ ਜੀ। ਤੇ ਅੱਜ ਸਾਨੂੰ ਉਸ ਚੀਜ਼ ਵਾਸਤੇ ਕਹ ਲਓ ਕਿ ਜੋ ਮਿਹਨਤ ਕੀਤੀ ਇਹਨਾਂ ਨੇ, ਸਾਡੀ ਮਿਹਨਤ ਬਹੁਤ ਘੱਟ ਸੀ, ਲੇਕਿਨ ਇਹਨਾਂ ਦੀ ਮਿਹਨਤ ਸਾਡੇ ਪਿੱਛੇ ਬਹੁਤ ਜ਼ਿਆਦਾ ਸੀਗੀ। ਠੀਕ ਹੈ, ਉਸ ਚੀਜ਼ ਦਾ ਫਲ ਮਿਲਿਆ ਹੈਗਾ ਆ। ਅਸੀਂ ਬਹੁਤ ਖੁਸ਼ ਹਾਂ ਕਿ ਸਾਡੀਆਂ ਡਿਗਰੀਜ਼, ਸਾਡੇ ਡਾਕੂਮੈਂਟ ਸਾਨੂੰ ਜਿਹੜੇ ਮਿਲ ਚੁੱਕੇ ਆ।
ਤਾਂ ਕਿੱਦਾਂ ਦੇ ਦਿਓਗੇ? ਪਹਿਲਾਂ ਪੜ੍ਹਾਈ ਦੇ ਲਈ ਤੁਸੀਂ ਇੰਨਾ ਚਿਰ ਸਟਰਗਲ ਕੀਤਾ, ਉਸ ਤੋਂ ਬਾਅਦ ਸਰਟੀਫਿਕੇਟ ਲੈਣ ਦੇ ਲਈ ਵੀ ਤੁਹਾਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ।
ਬਿਲਕੁਲ, ਦੇਖੋ ਹਰ ਇੱਕ ਸਟੂਡੈਂਟ ਆ ਘਰੋਂ ਬਾਹਰ ਨਿਕਲਦਾ ਤਾਂ ਆਪਣੀ ਲਾਈਫ ਦੇ ਲਈ ਵਧੀਆ ਕੁਝ ਕਰਨ ਦੇ ਲਈ, ਫਿਊਚਰ ਬਣਾਉਣ ਦੇ ਲਈ, ਲੇਕਿਨ ਕਾਲਜਿਸ ਦੇ ਵਿੱਚ ਆ ਕੇ ਜੇ ਉਹਨਾਂ ਨੂੰ ਇਸ ਤਰ੍ਹਾਂ ਦਾ ਸਫ਼ਰ ਕਰਨਾ ਪੈਂਦਾ ਤਾਂ ਬਹੁਤ ਮੁਸ਼ਕਿਲ ਆਉਂਦੀ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਗਰਲਸ ਨੇ ਕਿੱਥੋਂ ਕਿੱਥੋਂ ਦੂਰੋਂ ਦੂਰੋਂ ਆਈਆਂ ਹੋਣਗੀਆਂ, ਤਾਂ ਜ਼ਰੂਰੀ ਨਹੀਂ ਹੈ ਕਿ ਅੱਜ ਹੀ ਆਈਆਂ ਨੇ, ਪਹਿਲਾਂ ਵੀ ਕਿੰਨੀ ਵਾਰ ਆਈਆਂ ਹੋਣਗੀਆਂ। ਠੀਕ ਹੈ, ਪੇਰੈਂਟਸ ਕਈ ਵਾਰ ਅਲਾਓ ਕਰਦੇ ਨੇ ਆਉਣਾ ਜਾਂ ਆਉਣਾ ਨਹੀਂ, ਠੀਕ ਹੈ, ਬਟ ਕੀ ਹੁੰਦਾ ਆ ਕਿ ਹਾਂ ਸਾਨੂੰ ਕਿਤੇ ਨਾ ਕਿਤੇ ਪੇਰੈਂਟਸ ਨੂੰ ਵੀ ਫਿਕਰ ਹੁੰਦੀ ਆ ਵੀ ਨਹੀਂ, ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਇਆ ਹੈਗਾ ਆ, ਉਹਨਾਂ ਦੀ ਮਿਹਨਤ ਕਿਉਂ ਨਹੀਂ ਫਲ ਮਿਲ ਰਿਹਾ ਉਹਨਾਂ ਨੂੰ। ਕੋਈ ਦੋ ਸਾਲ ਮਿਹਨਤ ਕੀਤੀ, ਕਿਸੇ ਨੇ ਪੰਜ ਸਾਲ ਮਿਹਨਤ ਕੀਤੀ ਹੈ, ਹੈ ਨਾ, ਕੋਈ ਪੋਸਟ ਗ੍ਰੈਜੂਏਸ਼ਨ ਕਰਕੇ ਹਟਿਆ, ਕੋਈ ਗ੍ਰੈਜੂਏਸ਼ਨ ਕਰਕੇ ਹਟਿਆ, ਬਟ ਉਹਨਾਂ ਦੀ ਮਿਹਨਤ ਤਦ ਤੱਕ ਸਫਲ ਨਹੀਂ ਸੀਗੀ ਜਦ ਤੱਕ ਉਹਨਾਂ ਦੀ ਡਿਗਰੀ, ਡਾਕੂਮੈਂਟਸ ਉਹਨਾਂ ਦੇ ਕੋਲ ਨਹੀਂ ਸੀਗੇ।
ਬਾਕੀ ਸਟੂਡੈਂਟ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਕਈ ਵਾਰ ਕੀ ਹੁੰਦਾ, ਨਿਰਾਸ਼ ਹੋ ਕੇ ਸਟੂਡੈਂਟ ਘਰ ਬਹਿ ਜਾਂਦਾ ਹੈ ਕਿ ਨਹੀਂ, ਮੈਨੂੰ ਜ਼ਰੂਰਤ ਨਹੀਂ। ਤੁਸੀਂ ਸਟਰਗਲ ਕੀਤਾ, ਕੋਰਟ ਤੱਕ ਪਹੁੰਚੇ ਹੋ, ਬਾਕੀ ਸਟੂਡੈਂਟ ਨੂੰ ਕੀ ਸੰਦੇਸ਼ ਹੈ?
ਹਾਂਜੀ। ਮੈਂ ਤਾਂ ਸਟੂਡੈਂਟਸ ਨੂੰ ਇਹੀ ਕਹਿਣਾ ਚਾਹੂੰਗੀ, ਅਗਰ ਤੁਹਾਨੂੰ ਕੋਈ ਵੀ ਛੋਟੀ ਜਿਹੀ ਵੀ ਆਸ਼ਾ ਦੀ ਕਿਰਨ ਦਿਖਦੀ ਹੈ, ਕੋਈ ਕੋਈ ਇਸ ਤਰ੍ਹਾਂ ਦਾ ਲੀਡਰ ਤੁਹਾਨੂੰ ਸਪੋਰਟ ਕਰ ਰਿਹਾ ਤਾਂ ਤੁਸੀਂ ਆਪਣੇ ਹੱਕ ਦੇ ਲਈ ਬੋਲੋ। ਇਹ ਨਾ ਦੇਖੋ ਕਿ ਹਾਂ, ਮੇਰੇ ਕਾਲਜ ਵਾਲੇ ਕੀ ਕਹਿਣਗੇ ਜਾਂ ਮੇਰੇ ਕੋਈ ਆਫੀਸਰ ਕੀ ਕਹਿਣਗਾ ਕਹੇਗਾ ਜਾਂ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਹਰ ਇੱਕ ਸੁਸਾਇਟੀ ਦੇ ਵਿੱਚ ਕਹਿੰਦੇ ਆ ਚੰਗੇ ਲੋਕ ਵੀ ਹੁੰਦੇ ਨੇ ਤੇ ਬੁਰੇ ਲੋਕ ਵੀ ਹੁੰਦੇ, ਤਾਂ ਆਪਾਂ ਨੂੰ ਚੰਗੇ ਲੋਕਾਂ ਨੂੰ ਲੱਭਣਾ ਪੈਂਦਾ ਹੈ ਜਿਹੜੇ ਕਿ ਸਾਡਾ ਵਧੀਆ ਸਾਥ ਦੇਣ। ਹੁਣ ਜਿਵੇਂ ਕਿ ਸਰ ਨੇ ਸਾਡਾ ਸਾਥ ਦਿੱਤਾ ਹੈ ਤਾਂ ਅੱਜ ਅਸੀਂ ਉਸ ਲੜਾਈ ਨੂੰ ਜਿੱਤ ਚੁੱਕੇ ਹਾਂ ਜੋ ਕਿ ਅਸੀਂ ਪਿਛਲੇ ਕਾਫੀ ਟਾਈਮ ਤੋਂ ਲੜ ਰਹੇ ਸੀਗੇ।
ਸਰਟੀਫਿਕੇਟ ਤੁਹਾਨੂੰ ਮਿਲ ਗਏ ਚੁੱਕੇ ਨੇ, ਕਿੱਦਾਂ ਦਾ ਮਹਿਸੂਸ ਕਰਦੇ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਜੋ ਕਹ ਲਓ ਸਟੱਡੀ ਕੀਤੀ ਹੋਈ ਸੀ, ਉਹ ਅੱਜ ਲੱਗ ਰਹੀ ਹੈ ਕਿ ਸਫਲ ਹੋ ਗਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।